ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਦੋਸਤੋ, ਤੁਹਾਡੇ ਸਾਰਿਆਂ ਦੇ ਸਾਥ ਨਾਲ ਸ਼ਹਿਰ ਦੇ ਵਿੱਚ ਅੱਜ ਮਨੁੱਖਤਾ ਦੀ ਸੇਵਾ ਚੱਲ ਰਹੀ ਹੈ। ਜੋ ਤੁਸੀਂ ਵੇਖ ਰਹੇ ਹੋ, ਸਾਡਾ ਸੂਰਜ ਵੀ ਸਾਡੇ ਨਾਲ ਰਹਿੰਦਾ ਹੈ, ਐਂਬੂਲੈਂਸ ਸੇਵਾ ਵੀ ਕਰਦਾ ਹੈ, ਲੋਕਾਂ ਦੀ ਨਾਲ ਸਾਡੇ ਨਾਲ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹਿੰਦਾ ਹੈ। ਬਾਜ਼ਾਰ ਦੇ ਵਿੱਚੋਂ ਕਈ ਫੋਨ ਆ ਚੁੱਕੇ ਸੀਗੇ, ਪੰਜ ਸੱਤ ਦਿਨ ਹੋਏ ਲਗਾਤਾਰ ਫੋਨ ਆਉਂਦਿਆਂ ਨੂੰ ਕਿ ਅੰਕਲ ਨੂੰ, ਸ਼ਾਮੇ ਅੰਕਲ ਨੂੰ ਨਵਾ ਕੇ ਜਾਓ, ਵਿਚਾਰੇ ਦਾ ਬੜਾ ਬੁਰਾ ਹਾਲ ਹੈ। ਫਿਰ ਮੈਂ ਸੂਰਜ ਨੂੰ ਫੋਨ ਕੀਤਾ ਕਿ ਚੱਲ ਆਪਾਂ ਚੱਲੀਏ, ਅੰਕਲ ਨੂੰ ਨਵਾ ਕੇ ਆਨੇ ਆ। ਅੰਕਲ ਵਾਸਤੇ ਕੱਪੜੇ ਲੈ ਕੇ ਆਏ ਆ, ਸਰਦੀ ਤੋਂ ਅ, ਬਚਣ ਵਾਸਤੇ ਕੋਟ ਵੀ ਲੈ ਕੇ ਆਏ ਆ ਨਵਾਂ। ਪਰ ਇਹ ਜਿੰਨੀ ਵੀ ਸੇਵਾ ਚੱਲਦੀ ਦੋਸਤੋ, ਤੁਹਾਡੇ ਭਰਾਵਾਂ ਦੇ ਸਾਥ ਨਾਲ, ਸਹਿਯੋਗ ਨਾਲ, ਇਹ ਮਨੁੱਖਤਾ ਦੀ ਸੇਵਾ, ਜਿੰਨੀ ਵੀ ਸੇਵਾ ਹੈ, ਤੁਹਾਡਾ ਸਾਥ ਹੈ, ਤੁਹਾਡਾ ਸਹਿਯੋਗ ਹੈ। ਤੁਸੀਂ ਕਿਤੇ ਵੀ ਕੋਈ ਇਨਸਾਨ ਮੁਕਤਸਰ ਸ਼ਹਿਰ 'ਚ ਇਹੋ ਜਿਹਾ ਦੇਖੋ ਜਿਹੜਾ ਸੜਕਾਂ ਤੇ ਭਟਕਦਾ ਹੋਵੇ, ਜੇ ਜਾਂ ਉਹਦੇ ਕੋਲ ਰੋਟੀ ਖਾਣ ਲਈ ਕੁਛ ਨਾ ਹੋਵੇ, ਜਾਂ ਉਹਦੇ ਕੋਲ ਰਹਿਣ ਲਈ ਕੁਛ ਨਾ ਹੋਵੇ, ਜਾਂ ਕੋਈ ਬਿਮਾਰ ਹੈ, ਜਾਂ ਕਿਸੇ ਕੋਲ ਦਵਾਈ ਲਈ ਪੈਸੇ ਨਹੀਂ ਹੈ, ਤੁਸੀਂ ਭਰਾ ਬਣ ਕੇ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਆ ਕਰੋ। ਬਾਲਾ ਜੀ ਮਨੁੱਖਤਾ ਦੀ ਸੇਵਾ ਸ਼੍ਰੀ ਮੁਕਤਸਰ ਸਾਹਿਬ। ਤੁਸੀਂ ਸਾਰੇ ਹੀ ਜਾਣਦੇ ਹੋ ਕਿ ਆਪਾਂ ਮੁਕਤਸਰ ਸ਼ਹਿਰ ਦੇ ਵਿੱਚ ਘੱਟੋ ਘੱਟ ਪੰਦਰਾਂ ਸੋਲਾਂ ਸਾਲਾਂ ਤੋਂ ਅੱਜ ਮਨੁੱਖਤਾ ਦੀ ਸੇਵਾ ਕਰ ਰਹੇ ਹਾਂ, ਜਿਹਦੇ ਵਿੱਚ ਕਿ ਦੋ ਐਂਬੂਲੈਂਸਾਂ ਚੱਲਦੀਆਂ। ਜਿੱਥੇ ਵੀ ਸਾਨੂੰ ਕੋਈ ਇਨਸਾਨ ਇਹੋ ਜਿਹੇ ਮਿਲਦੇ ਆ, ਅਸੀਂ ਉਹਨਾਂ ਕੋਲ ਪਹੁੰਚ ਕੇ ਜਿੰਨਾ ਵੀ ਸਾਡੇ ਕੋਲ ਹੁੰਦਾ ਹੈ, ਅਸੀਂ ਉਹਨਾਂ ਦਾ ਜ਼ਰੂਰ ਕਰਦੇ ਹਾਂ। ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦਾ ਭਲਾ ਹੁੰਦਾ ਹੈ, ਕਿਸੇ ਨਾ ਕਿਸੇ ਦੀ ਜਾਨ ਬਚ ਜਾਂਦੀ ਹੈ, ਕਿਸੇ ਨੂੰ ਦਵਾਈ ਮਿਲ ਜਾਂਦੀ ਹੈ। ਜਾਂ ਸਾਡੀ ਕੋਈ ਵੀਡੀਓ ਦੇਖ ਕੇ ਸਾਨੂੰ ਜਿੱਥੇ ਵੀ ਕੋਈ ਪੇਸ਼ੈਂਟ ਇਹੋ ਜਿਹਾ ਹੁੰਦਾ ਹੈ, ਤਾਂ ਸਾਨੂੰ ਉੱਥੇ ਬੁਲਾ ਲੈਂਦਾ ਹੈ। ਪਰ ਅੰਕਲ ਕਦੇ ਕਿਤੇ ਸੌਂਦੇ ਆ, ਕਦੇ ਕਿਤੇ ਸੌਂਦੇ ਆ। ਆ ਮੈਨੂੰ ਅੰਕਲ ਦੱਸ ਰਹੇ ਸੀਗੇ ਕਿ ਅੰਕਲ ਦੇ ਕੋਲੇ ਕਈ ਵਾਰੀ ਤਾਂ ਕੁੱਤੇ ਵੀ ਪਏ ਹੁੰਦੇ ਆ। ਬੜਾ ਮਨ ਉਸ ਗੱਲ ਤੇ ਹੋਦਾ ਵੀ ਇਨਸਾਨੀਅਤ ਕਿਤੇ ਨਾ ਕਿਤੇ ਖਤਮ ਹੋਈ ਹੋਈ ਹੈ, ਇਨਸਾਨੀਅਤ ਕਿਤੇ ਨਾ ਕਿਤੇ ਬਰਦਾਸ਼ਤ ਹੈ, ਇਨਸਾਨ ਇਨਸਾਨ ਦਾ ਕਿਤੇ ਕਿਤੇ ਲੱਗਦਾ ਕਿ ਕੋਈ ਨਹੀਂ ਹੈ। ਮੁਕਤਸਰ ਸ਼ਹਿਰ ਦੇ ਵਿੱਚ ਜਲਦੀ ਹੀ ਇੱਕ ਜਗ੍ਹਾ ਲੈ ਕੇ ਉੱਥੇ ਮਨੁੱਖਤਾ ਦੀ ਸੇਵਾ ਦਾ ਘਰ ਬਣਾਇਆ ਜਾਵੇਗਾ, ਜਿੱਥੇ ਵੀ ਮੁਕਤਸਰ ਸ਼ਹਿਰ ਦੇ ਵਿੱਚ ਕੋਈ ਵੀ ਇਨਸਾਨ ਸੜਕ ਤੇ ਭਟਕਦਾ ਪਿਆ, ਜਾਂ ਉਹਦੇ ਕੋਈ ਇਲਾਜ ਲਈ ਪੈਸੇ ਨਹੀਂ ਹੈ, ਜਾਂ ਦਵਾਈ ਜੋਗੇ ਪੈਸੇ ਨਹੀਂ ਹੈ, ਜਿਵੇਂ ਕਿ ਸ਼ਾਮਾ ਅੰਕਲ ਕਦੇ ਕਿਤੇ ਜਾ ਕੇ ਬਹਿੰਦਾ, ਕਦੇ ਕਿਤੇ ਜਾ ਕੇ ਬਹਿੰਦਾ, ਇਹਨਾਂ ਦੇ ਇਹਨਾਂ ਦੇ ਰਹਿਣ ਲਈ ਉਹ ਜਗ੍ਹਾ ਬਣੂਗੀ, ਮਨੁੱਖਤਾ ਦੀ ਸੇਵਾ ਦਾ ਘਰ ਬਣੂਗਾ। ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਵੀਡੀਓ ਸ਼ੇਅਰ ਕਰਨੀ ਬੜੀ ਜ਼ਰੂਰੀ ਹੈ। ਤੁਸੀਂ ਸੇਵਾ ਘਰੇ ਬੈਠ ਕੇ ਵੀ ਕਰ ਸਕਦੇ ਹੋ, ਸਿਰਫ ਇੱਕ ਬਟਨ ਸ਼ੇਅਰ ਵਾਲਾ ਦਬਾ ਕੇ ਤੁਸੀਂ ਵੀਡੀਓ ਸ਼ੇਅਰ ਕਰੋਗੇ, ਕਿਸੇ ਨਾ ਕਿਸੇ ਦਾ ਭਲਾ ਹੋਊਗਾ। ਕੋਈ ਵੀਡੀਓ ਸ਼ੇਅਰ ਕਰਕੇ ਆਪਾਂ ਨੂੰ ਬੁਲਾਊਗਾ ਉੱਥੇ, ਜਾਂ ਕੋਈ ਇਨਸਾਨ ਇਹੋ ਜਿਹਾ ਜਿੱਥੇ ਵੀ ਕੋਈ ਹੈ ਸਾਨੂੰ ਜ਼ਰੂਰ ਬੁਲਾਊਗਾ। ਤੁਹਾਡੇ ਸਹਾਰੇ ਅੱਜ ਮੁਕਤਸਰ ਸ਼ਹਿਰ ਦੇ ਵਿੱਚ ਮਨੁੱਖਤਾ ਦੀ ਸੇਵਾ ਚੱਲ ਰਹੀ ਹੈ। ਭਰਾ ਬਣ ਕੇ ਜਿੰਨੇ ਜੋਗੇ ਹੋ ਸਾਥ ਜ਼ਰੂਰ ਦਿਆ ਕਰੋ। ਚੱਲੀ ਜਾਂਦੀ।